ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਹਾਂਜੀ, ਆਪਣੇ ਐਤਕੀ ਫੇਰ ਪਾਣੀ ਆ ਗਿਆ ਹੈ। ਅੱਗੇ ਆਪਣੇ 2023 ਚ ਆਇਆ ਸੀ ਤੇ ਇੱਕ ਸਾਲ ਬਾਅਦ ਫੇਰ ਹੁਣ 2025 ਦੇ ਵਿੱਚ ਫੇਰ ਆ ਗਿਆ। ਇਹ ਅਗਸਤ ਦਾ ਮਹੀਨਾ ਹੈ ਵੀ 10 ਤਰੀਕ ਦਾ ਪਾਣੀ ਦਰਿਆ ਦੇ ਵਿੱਚ ਆ ਗਿਆ ਸੀ ਤੇ ਹੌਲੀ ਹੌਲੀ ਵਧਦਾ ਵਧਦਾ ਤੇ ਹੁਣ ਆਪਣੇ ਸਾਰੇ ਇੱਧਰ ਜਿਹੜੇ ਨੀਵੇਂ ਥਾਂ ਉਹ ਭਰ ਚੁੱਕੇ ਆ। ਆਹ ਜਿਹੜੀ ਪਾੜ ਇੱਥੋਂ ਘੱਟੋ ਘੱਟ 10-15 ਫੁੱਟ ਡੂੰਘੀ ਹੋਣੀ ਆ, ਇੰਨਾ ਪਾਣੀ ਵਿੱਚ ਇਹਦੇ ਖਲੋਤਾ ਹੈ। ਤੇ ਹਾਂਜੀ, ਉੱਧਰ ਘਰਾਂ ਵਾਲਿਆਂ ਨੇ ਆਪਣੇ ਸਮਾਨ ਸਮੂਨ ਜਿਹੜੇ ਵੀ ਉੱਧਰੋਂ ਘਰਾਂ ਚੋਂ ਕੱਢ ਲਏ ਆ। ਆਹ ਕੁਛ ਆਪਣੇ ਘਰੇ ਆ ਲੈਣ ਦਾ, ਇੱਧਰ ਆਪਣਾ ਥਾਂ ਜਿਹੜਾ ਇੱਧਰ ਉੱਚਾ ਵਾ, ਬੰਨ੍ਹ ਤੋਂ ਉਰਲੀ ਸਾਈਡ 'ਤੇ ਆਪਾਂ ਬੈਠੇ ਹਾਂ। ਤੇ ਮਾਲ ਡੰਗਰ ਵੀ ਕਈਆਂ ਦਾ ਇੱਥੇ ਆਪਣੇ ਬੰਨ੍ਹ ਗਏ ਆ ਤੇ ਬੜਾ ਔਖਾ ਹੋਇਆ ਪਿਆ ਲੋਕਾਂ ਦਾ ਕੰਮ। ਸਾਲ ਬਾਅਦ ਸਾਲ ਹੀ ਇੱਕ, ਪਿਛਲਾ ਸਾਲ ਹੀ ਸੌਖਾ ਲੰਘਾ ਹੈ। ਐਤਕੀ ਮੀਂਹ ਮੂੰਹ ਬੜੇ ਪਏ ਆ ਤੇ ਉਹਦੇ ਕਰਕੇ ਪਾਣੀ। ਤੇ ਹਾਂਜੀ, ਆਹ ਆਪਣੇ ਪਾਣੀ ਜਿਹੜਾ ਬੰਨ੍ਹ ਆ ਮੇਨ, ਉਹਦੇ ਨਾਲ ਲੱਗ ਚੁੱਕਾ ਵਾ। ਨੀਵੇਂ ਥਾਂ ਸਾਰੇ ਭਰ ਗਏ ਆ, ਬਸ ਹੁਣ ਪਾਣੀ ਜਿਹੜਾ ਉੱਪਰਲੇ ਥਾਵਾਂ ਨੂੰ ਜਾ ਰਿਹਾ ਵਾ। ਝੋਨੇ ਆਪਣੇ ਸਾਰੇ ਡੁੱਬ ਗਏ ਆ ਤਕਰੀਬਨ, ਉੱਤੋਂ ਮਾੜੇ ਮਾੜੇ ਦੀਂਹਦੇ ਆ ਝੋਨੇ, ਹੁਣ ਨਿਸਰਨ ਦੇ ਆਏ ਸੀ। ਤੇ ਬੜਾ ਨੁਕਸਾਨ ਪਿਛਲੀ ਵਾਰ ਵੀ ਬੜਾ ਹੋਇਆ ਸੀ ਤੇ ਅਜੇ ਕੋਈ ਪਤਾ ਨਹੀਂ ਕਿ ਕਿੰਨੇ ਦਿਨ ਪਾਣੀ ਰਹਿਣਾ ਵਾ ਤੇ ਕੀ ਬਣਨਾ। ਤੇ ਪਿੱਛੇ ਮੀਂਹ ਅਜੇ ਵੀ ਬੜੇ ਪੈ ਰਹੇ ਨੇ। ਤੇ ਆਹ ਪਾਣੀ ਸੜਕ ਦੇ ਉੱਪਰ ਦੀ ਕ੍ਰਾਸ ਹੋ ਗਿਆ ਵਾ। ਉਹ ਸਾਹਮਣੇ ਆਪਣਾ ਝੋਨਾ ਜਿਹੜਾ ਥੋੜ੍ਹਾ ਥੋੜ੍ਹਾ ਦੀਂਹਦਾ ਵਾ, ਐਸ ਝੋਨੇ ਤੋਂ ਅਗਲੀ ਸਾਈਡ 'ਤੇ। ਤੇ ਆਹ ਕੱਲ੍ਹ ਦਾ ਪਾਣੀ ਸੜਕ ਦੇ ਉੱਤੇ ਆ ਗਿਆ ਵਾ ਤੇ ਬਹੁਤ ਮਾੜਾ ਹਾਲ ਆ। ਤੇ ਅਜੇ ਅਗਾਂਹ ਪਤਾ ਨਹੀਂ ਕਿੰਨਾ ਚਿਰ ਪਾਣੀ ਰਹਿਣਾ ਤੇ ਕੀ ਬਣਨਾ ਵਾ, ਤੇ ਬੜਾ ਕੰਮ ਔਖਾ ਹੋਇਆ ਪਿਆ। ਤੇ ਹਾਂਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਹ ਹਾਲਾਤ ਤੁਸੀਂ ਵੇਖ ਲਓ ਪਾਣੀ ਦੇ। ਤੇ ਹਜੇ ਪਾਣੀ ਚੜ੍ਹ ਰਿਹਾ ਹੈ ਵੀ ਘਟਦਾ ਨਹੀਂ ਆ, ਵੱਧਦਾ ਹੀ ਆ ਰੋਜ਼। ਰਾਤ ਨੂੰ ਘੱਟ ਵੱਧਦਾ ਵਾ ਤੇ ਦਿਨੇ ਜ਼ਿਆਦਾ ਵੱਧਦਾ ਵਾ। ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਵੱਧ ਜਾਂਦਾ ਰੋਜ਼। ਤੇ ਬਹੁਤ ਨੁਕਸਾਨ ਆ ਝੋਨਿਆਂ ਦਾ, ਸਾਰਾ ਖਰਚਾ ਪਾਣੀ ਹੋਇਆ ਸੀ ਤੇ ਬਸ ਝੋਨੇ ਹੁਣ ਨਿਸਰਨ ਵਾਲੇ, ਕਈ ਨਿਸਰੇ ਆ ਵਿੱਚੋਂ। ਤੇ ਵੀ ਔਖਾ ਹੀ ਆ ਕੰਮ ਹੋਇਆ ਪਿਆ ਐਤਕੀ ਫੇਰ। ਝੋਨੇ ਤੋਂ ਚਾਰ ਪੈਸੇ ਬਚਣੇ ਹੁੰਦੇ ਤੇ ਝੋਨਾ ਐਤਕੀ ਇੰਨੇ ਪਾਣੀ ਨੇ ਤਬਾਹ ਕਰ ਦੇਣਾ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ।